ਭਰ ਜਾਂਦਾ ਗਾ। ਇਹ ਰੁਪਈਆ ਇਹੋ ਜਿਹੀ ਚੀਜ਼ ਆ, ਪਰ ਉਹ ਕਰਨਲ ਪਰਿਵਾਰ ਨਾ ਵਿਕਿਆ ਨਾ ਝੁਕਿਆ ਤੇ ਅਣਖ ਦੀ ਲੜਾਈ ਜਿਹੜੀ ਅੱਜ ਵੀ ਲੜ ਰਹੇ ਆ। ਤੇ ਕਹਿਣ ਦਾ ਭਾਵ ਹੈ ਕਿ ਇਹਨਾਂ ਵਰਦੀਧਾਰੀ ਗੁੰਡਿਆਂ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਤੇ ਆਪਾਂ ਦੋਸ਼ ਲਾਉਂਦੇ ਆ ਕਿ ਫਲਾਨੀ ਸਰਕਾਰ ਨੇ ਫਲਾਨੇ ਵੇਲੇ ਐਂ ਕਰ ਦਿੱਤਾ। ਜੇ ਉਹਨਾਂ ਨੇ ਕੀਤਾ ਸੀ, ਉਹਨਾਂ ਨੇ ਗਲਤੀਆਂ ਕੀਤੀਆਂ ਸੀ, ਤਾਂ ਭਾਈ ਤੁਹਾਨੂੰ ਲਿਆਂਦਾ, ਤਾਂ ਲੋਕਾਂ ਨੇ ਬਦਲਾਅ ਲਿਆਂਦਾ। ਜੇ ਉਹੀ ਕੁਝ ਤੁਸੀਂ ਕਰਨਾ ਸੀ ਤਾਂ ਫਿਰ ਇਹਦਾ ਫਰਕ ਤੇ ਉਹਨਾਂ 'ਚ ਤੇ ਤੁਹਾਡੇ 'ਚ ਫਰਕ ਕੀ ਰਹਿ ਗਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਹੋਰ ਵੱਡੀ ਖਬਰ ਜੁੜੀ ਆ, ਉਹ ਵੀ ਪਟਿਆਲੇ ਤੋਂ ਸਾਹਮਣੇ ਆ ਰਹੀ ਆ। ਪੁਲਿਸ ਵੱਲੋਂ ਇੱਕ ਫੇਰ ਜਿਹੜਾ ਐਨਕਾਊਂਟਰ ਕੀਤਾ ਗਿਆ, ਜਾਂ ਸੱਚਾ ਜਾਂ ਝੂਠਾ, ਇਹਦੇ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ। ਤੇ ਜਿਹੜਾ ਇਹ ਮੀਡੀਆ ਦੇ ਖਬਰਾਂ ਮੁਤਾਬਕ ਆ ਤੇ ਪੁਲਿਸ ਦੇ ਮੁਤਾਬਕ ਤੁਹਾਨੂੰ ਦੱਸਦੇ ਆ ਪੂਰੀ ਜਾਣਕਾਰੀ ਕਿ ਕੀ ਸੀ ਸਾਰਾ ਮਾਮਲਾ। ਤੇ ਪੁਲਿਸ ਆ ਜਿਹੜੀ ਪੰਜਾਬ ਦੇ ਵਿੱਚ ਕਰੀਬ 3-4 ਮਹੀਨਿਆਂ ਤੋਂ ਜਿਹੜਾ ਲਗਾਤਾਰ ਜਿਹੜਾ ਐਨਕਾਊਂਟਰ ਤੇ ਐਨਕਾਊਂਟਰ ਕਰ ਰਹੀ ਆ। ਵੈਸੇ ਤਾਂ ਆਪਾਂ ਕਹਿ ਦਈਏ ਜੇ 7-8 ਮਹੀਨਿਆਂ ਤੋਂ ਸਿਲਸਿਲਾ ਜਿਹੜਾ ਚੱਲਦਾ ਆ ਰਿਹਾ ਹੈਗਾ ਪੰਜਾਬ ਦੇ ਵਿੱਚ। ਫਿਰ ਉਹੀ ਦਹਾਕਾ ਜਿਹੜਾ ਮੈਂ ਪਹਿਲਾਂ ਤੁਹਾਨੂੰ ਕਹਿਣਾ ਹੁੰਦਾ ਹੈਗਾ ਕਿ 90-92 ਦਹਾਕੇ ਵਿੱਚ ਜੋ ਕੁਝ ਹੋਇਆ ਤੁਹਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਆ। ਪਹਿਲਾਂ ਵੀ ਮੈਂ ਤੁਹਾਨੂੰ ਕਈ ਵਾਰੀ ਤੁਹਾਡੇ ਯਾਦ ਕਰਾਇਆ, ਚੇਤੇ ਕਰਾਇਆ, ਪਰ ਜਿਹੜੇ ਪੁਰਾਣੇ ਬੰਦੇ ਨੇ ਜਿਹੜੇ, ਤੇ ਉਹਨਾਂ ਨੂੰ ਪਤਾ ਗਾ ਕਿ ਜਿਨ੍ਹਾਂ ਦਾ 90 ਤੋਂ ਪਹਿਲਾਂ ਦਾ ਜਨਮ ਹੋਇਆ, ਤੇ ਉਹਨਾਂ ਨੂੰ ਸਾਰਾ ਪਤਾ ਕਿ ਭਾਈ 90-92 ਦਹਾਕੇ ਵਿੱਚ ਕੀ ਹੋਇਆ ਸੀ। ਵੈਸੇ ਤਾਂ ਅੱਜ ਹਰ ਇੱਕ ਬੱਚਾ ਗਾ, ਕਿਉਂਕਿ ਇੰਟਰਨੈਟ ਦਾ ਯੁੱਗ ਆ, ਸੋਸ਼ਲ ਮੀਡੀਆ ਗਾ, ਤੇ ਇਹਦੇ ਤੋਂ ਲੋਕ ਸਰਚ ਕਰਕੇ ਜਿਹੜਾ ਸਾਰਾ ਕੁਝ ਜਿਹੜਾ ਇਹਦੇ ਉੱਪਰ ਪਿਆ ਗਾ ਕੱਢ ਲੈਂਦੇ ਆ। ਤੇ ਬਹੁਤੀਆਂ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਸ ਟਾਈਮ ਜਿਹੜੇ ਫੇਕ ਐਨਕਾਊਂਟਰ ਕੀਤੇ ਸੀ ਜਿਹੜਾ ਬੇਅੰਤ ਦੀ ਸਰਕਾਰ ਸਮੇਂ, ਉਹਦੇ ਤਹਿਤ ਜਿਹੜਾ ਤੁਹਾਨੂੰ ਪਤਾ ਗਾ ਕਿ 93 ਦੇ ਵਿੱਚ ਕਿੰਨੇ ਐਨਕਾਊਂਟਰ ਹੋਇਆ, 92 ਦੇ ਵਿੱਚ ਕਿੰਨੇ ਐਨਕਾਊਂਟਰ ਆ, ਕਿੰਨੇ ਝੂਠੇ ਪੁਲਿਸ ਮੁਕਾਬਲੇ ਹੋਏ ਆ। ਉਹਦੀ ਬਾਤ ਆਪਾਂ ਜਿਹੜੀ ਕੜੀ ਆ ਉਹ ਆਪਾਂ ਤਾਂ ਜੋੜਦੇ ਆ ਕਿ ਜਿਹੜਾ ਅੱਜ ਦਾ ਮਾਹੌਲ ਆ ਜਾਂ ਅੱਜ ਦਾ ਪੰਜਾਬ ਵਿੱਚ ਜੋ ਕੁਝ ਹੋ ਰਿਹਾ, ਉਹ ਜਿਹੜਾ ਕਿ ਅੱਜ ਤੋਂ 32-33 ਸਾਲ ਪਹਿਲਾਂ ਹੁੰਦਾ ਸੀ। ਉਦੋਂ ਕਹਿੰਦੇ ਸੀ ਕਿ ਖਾੜਕੂ ਆ, ਹੁਣ ਤਾਂ ਕੋਈ ਖਾੜਕੂਵਾਦ ਨਹੀਂ, ਹੁਣ ਤਾਂ ਕੋਈ ਅੱਤਵਾਦੀ ਨਹੀਂ। ਹੁਣ ਕਿਉਂ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ? ਇਹ ਕਹਿੰਦੇ ਜੀ ਗੈਂਗਸਟਰ ਆ, ਨੌਜਵਾਨਾਂ ਨੂੰ ਮਾਰਿਆ ਗਿਆ, ਇਹ ਜੋ ਅੱਤਵਾਦੀ ਆ, ਜੋ ਖਾੜਕੂ ਆ, ਵੱਖਵਾਦੀ ਆ। ਪਰ ਹੁਣ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਖਾੜਕੂ ਦੀ ਲਹਿਰ ਆ ਜਾਂ ਕੋਈ ਅੱਤਵਾਦੀ ਦੀ ਲਹਿਰ ਆ ਜਾਂ ਕਿਸੇ ਉਗਰਵਾਦੀ ਦੀ ਲਹਿਰ ਆ? ਹੁਣ ਕਿਉਂ ਜਿਹੜਾ ਸਿਰਫ ਨਾਂ ਬਦਲੇ ਜਾਂਦੇ ਆ? ਕਦੇ ਇਹਨੂੰ ਉਗਰਵਾਦੀ ਕਹਿ ਦਿੰਦੇ ਆ, ਪਹਿਲਾਂ ਨਕਸਲੀਵਾਦੀ ਕਹਿੰਦੇ ਸੀ, ਫਿਰ ਅੱਤਵਾਦੀ ਕਹਿੰਦੇ ਸੀ, ਫਿਰ ਖਾੜਕੂ ਕਹਿੰਦੇ ਸੀ, ਹੁਣ ਗੈਂਗਸਟਰ ਕਹਿਣ ਲੱਗ ਪਏ। ਜਾਣੀ ਕਿ ਜਿਹੜਾ ਸਮਾਂ ਬਦਲਦਾ ਜਾਂਦਾ ਤੇ ਨਾਲ ਦੀ ਨਾਲ ਨਾਂ ਬਦਲ ਜਾਂਦੇ ਆ। ਸਰਕਾਰਾਂ ਦਾ ਇੱਥੇ ਕੋਈ, ਜੇ ਆਪਾਂ ਕਹਿ ਲਈਏ ਕਿ ਫਲਾਨੀ ਦੀ ਸਰਕਾਰ ਸੀ, ਧਮਕ ਦੀ ਸਰਕਾਰ ਸੀ, ਸਰਕਾਰ ਚਾਹੇ ਕੋਈ ਮਰਜ਼ੀ ਸਰਕਾਰ ਬਣ ਜੇ, ਜਿਹੜੀ ਕਿ ਉਹ ਇੱਕ ਸਟੇਟ ਤੇ ਜਿਹੜੀ ਇੱਕ ਡੀਪ ਸਟੇਟ ਆ, ਉਹਦੇ ਥੱਲੇ ਚੱਲਣਾ ਪੈਂਦਾ ਉਹਨੂੰ। ਉਹਦੇ ਥੱਲੇ ਲੱਗ ਕੇ ਜਿਹੜਾ ਜਾਂ ਆਪਾਂ ਕਹਿ ਦਈਏ ਕਿ ਜਾਂ ਵੋਟਾਂ ਨੂੰ ਜਾਂ ਇੱਕ ਬਹੁ ਗਿਣਤੀ ਨੂੰ ਖੁਸ਼ ਕਰਨ ਦੇ ਲਈ ਜਿਹੜਾ ਇਹ ਕਈ ਵਾਰੀ ਇਹ ਇਸ ਤਰ੍ਹਾਂ ਦੇ ਜਿਹੜੇ ਹਮਲੇ ਕੀਤੇ ਜਾਂਦੇ ਆ। ਤੇ ਹੁਣ ਆਪਾਂ ਗੱਲ ਕਰਦੇ ਆ ਕਿ ਪਟਿਆਲੇ ਦੇ ਵਿੱਚ ਜਿਹੜਾ ਇੱਕ ਐਨਕਾਊਂਟਰ ਹੋਇਆ ਅੱਜ, ਤੇ ਕੋਈ ਤਰਸੇਮ ਸਿੰਘ ਦਾ ਅੱਜ ਤੋਂ ਕਰੀਬ ਕਈ ਦਿਨ ਪਹਿਲਾਂ ਜਿਹੜਾ ਇੱਕ ਕਤਲ ਹੋ ਜਾਂਦਾ ਹੈਗਾ ਪਟਿਆਲੇ ਦੇ ਵਿੱਚ, ਤੇ ਜਿਹੜਾ ਉਹਦੀ ਲਾਸ਼ ਆ ਉਹਨੂੰ ਨਹਿਰ ਦੇ ਕੋਲ ਦੱਬਿਆ ਜਾਂਦਾ। ਉਹਦੇ ਤਹਿਤ ਜਿਹੜੇ ਦੋ ਜਣਿਆਂ ਨੂੰ ਪਹਿਲਾਂ ਗ੍ਰਿਫਤਾਰ ਪੁਲਿਸ ਕਰਦੀ ਆ, ਤੇ ਪੁਲਿਸ ਦਾ ਹੁਣ ਦਾਅਵਾ ਕਿ ਜਿਹੜਾ ਅਸੀਂ ਗੁਰਪ੍ਰੀਤ ਸਿੰਘ, ਜਿਹਦਾ ਪੁਲਿਸ ਦਾਅਵਾ ਕਰ ਰਹੀ ਆ ਕਿ ਗੁਰਪ੍ਰੀਤ ਸਿੰਘ ਸਾਨੂੰ ਫਲਾਣੇ ਥਾਂ ਮਿਲਿਆ, ਅਸੀਂ ਉਹਦਾ ਪਿੱਛਾ ਕੀਤਾ, ਅਸੀਂ ਉਹਨੂੰ ਫੜਨ ਜਾਂਦੇ ਸੀ ਤੇ ਉਹਨੇ ਸਾਡੇ ਉੱਤੇ ਗੋਲੀਆਂ ਚਲਾ ਦਿੱਤੀਆਂ ਤੇ ਅਸੀਂ ਜਵਾਬੀ ਫਾਇਰਿੰਗ ਕਰ ਦਿੱਤੀ ਤੇ ਉਹਦੇ ਲੱਤ ਵਿੱਚ ਗੋਲੀ ਵੱਜੀ। ਤੁਸੀਂ ਬੜਾ ਇੱਥੇ ਇੱਕ ਸੋਚਣ ਵਾਲਾ ਪੁਆਇੰਟ ਆ ਕਿ ਹੁਣ ਜਿਹੜੀਆਂ ਗੋਲੀਆਂ ਨੇ ਕੁਝ ਤਾਂ ਉਹ ਲੱਤ ਵਿੱਚ ਵੱਜਦੀਆਂ ਨੇ। ਜਿਹੜੇ 90, ਆਪਾਂ ਕਹਿ ਲਈਏ 90% ਗੋਲੀਆਂ ਲੱਤ ਵਿੱਚ ਵੱਜਦੀਆਂ ਨੇ, ਉਹਨੂੰ ਜ਼ਖਮੀ ਕਰਦੇ ਆ ਤੇ ਜਾਂ ਫਿਰ ਉਹਨੂੰ ਜਿਹੜਾ ਸਦਾ ਦੀ ਨੀਂਦ ਸਮਾ ਦਿੰਦੇ ਆ। ਇਹਦੇ ਤਹਿਤ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪਿਛਲੇ ਇਸੇ ਮਹੀਨਿਆਂ ਦੇ ਵਿੱਚ ਹੋ ਕੇ ਹਟਿਆ ਪੰਜਾਬ ਦੇ ਵਿੱਚ ਕਿੰਨੇ ਨੌਜਵਾਨਾਂ ਨੂੰ ਜਿਹੜਾ ਆ ਫਾਜ਼ਿਲਕਾ ਅਬੋਹਰ ਦੇ ਵਿੱਚ ਵੀ ਮਾਰੇ ਗਏ ਆ, ਜਸਪ੍ਰੀਤ ਸਿੰਘ ਮਾਰਿਆ ਗਿਆ, ਨਰਿੰਦਰਦੀਪ ਸਿੰਘ ਦਾ ਜਿਹੜਾ ਬਠਿੰਡੇ ਦੇ ਵਿੱਚ ਗੋਨਿਆਣੇ ਮੰਡੀ ਦਾ ਜਿਹੜਾ ਇੱਕ ਟੀਚਰ ਸੀ ਨੌਜਵਾਨ ਆ, ਉਹਨੂੰ ਕਰੰਟ ਲਾ ਲਾ ਕੇ ਮਾਰ ਦਿੱਤਾ। ਪਟਿਆਲੇ ਦੇ ਵਿੱਚ ਇਸ ਤਰ੍ਹਾਂ ਬੇਹੋਸ਼ ਕਰ ਦਿੱਤਾ, ਕਿਸੇ ਦੀਆਂ ਬਾਹਾਂ ਤੋੜ ਦਿੰਦੇ ਆ, ਕਿਸੇ ਲੱਤਾਂ ਤੋੜ ਦਿੰਦੇ ਆ, ਜਾਣੀ ਕਿ ਗੁੰਡਾਗਰਦੀ ਤਾਂ ਸਿਖਰਾਂ ਤੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਤੇ ਪਰ ਹੁਣ ਜਿਹੜਾ ਇਹ ਕਹਿੰਦੇ ਆ ਕਿ ਗੁਰਪ੍ਰੀਤ ਸਿੰਘ ਫੜਨ ਨੂੰ ਅਸੀਂ ਪੁਲਿਸ ਪਿੱਛੇ ਗਏ ਸੀ, ਉਹਨੇ ਗੋਲੀ ਚਲਾ ਦਿੱਤੀ। ਜਾਣੀ ਕਿ ਇਹ ਵੀ ਤੁਹਾਡੇ ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜੂਗਾ ਕਿ ਸਾਰੇ ਦੇ ਸਾਰੇ ਜਿਹੜੇ ਫੇਕ ਐਨਕਾਊਂਟਰ ਨੇ ਜਿੰਨੇ ਅੱਜ ਪੁਲਿਸ ਕਰ ਰਹੀ ਆ, ਸਿਰਫ ਕਿਹਨੂੰ ਖੁਸ਼ ਕਰਦੀ ਆ, ਕਿਉਂ ਇਸ ਤਰ੍ਹਾਂ ਵਰਤਾਰਾ ਹੈ ਪੁਲਿਸ ਨੂੰ, ਕਿਸ ਨੇ ਇਹ ਪਾਵਰਾਂ ਦਿੱਤੀਆਂ ਨੇ ਕਿ ਤੁਸੀਂ ਜਿਹੜਾ ਗ੍ਰਿਫਤਾਰ ਬੰਦੇ ਨੂੰ ਕਰਨਾ, ਉਹ ਤੁਸੀਂ ਉਹਨੂੰ ਫੜਨਾ ਨਹੀਂ ਉਹਨੂੰ। ਜੇ ਤੁਸੀਂ ਚੰਗਾ ਭਲਾ ਫੜ ਵੀ ਲਿੱਤਾ ਤਾਂ ਫੇਰ ਵੀ ਤੁਸੀਂ ਇਹ ਕਹਿਣਾ ਕਿ ਅਸੀਂ ਇਹ ਤੋਂ ਜੀ ਸਮਾਨ ਕਢਾਉਣ ਜਾਂਦੇ ਸੀ, ਇਹਨੇ ਉੱਤੇ ਫਲਾਣੇ ਥਾਂ ਅਸਲਾ ਦੱਬਿਆ ਪਿਆ ਸੀ, ਤਾਂ ਇਹਨੇ ਜੀ ਅਸਲਾ ਦੱਬਦੇ ਹੋਏ, ਦੱਬਿਆ ਹੋਇਆ ਅਸਲਾ ਕੱਢ ਕੇ ਸਾਡੇ ਉੱਤੇ ਚਲਾ ਦਿੱਤਾ। ਜਾਣੀ ਕਿ ਉੱਤੇ ਲੋਡ ਕਰਿਆ ਪਿਆ ਸੀ ਪਹਿਲਾਂ, ਇਹ ਉਹਨੂੰ ਉੱਥੇ ਦੱਬਿਆ ਸੀ ਜਿਹੜਾ ਅਸਲਾ, ਫਿਰ ਉਹ ਬੰਦੇ ਤੋਂ ਕਢਾਉਂਦੇ ਆ ਕਿ ਭਾਈ ਤੂੰ ਕੱਢ, ਫਿਰ ਇਹ ਆਪ ਥੋੜ੍ਹਾ ਪਰੇ ਹੋ ਜਾਂਦੇ ਆ ਕਿ ਹੁਣ ਸਾਡੇ ਉੱਤੇ ਗੋਲੀ ਚਲਾ, ਤੇ ਫਿਰ ਉਹਦੇ ਇਹ ਗੋਲੀ ਮਾਰਦੇ ਆ, ਫਿਰ ਉਹਨੂੰ ਫੱਟੜ ਕਰਕੇ ਫਿਰ ਫੜਦੇ ਆ। ਹੁਣ ਕਈ ਜੇਲ੍ਹਾਂ ਦੇ ਵਿੱਚੋਂ ਵੀ ਇਸ ਤਰ੍ਹਾਂ ਲਿਆਂਦੇ ਗਏ ਆ ਜਿਹੜੇ ਗੈਂਗਸਟਰ ਕਹਿੰਦੇ ਆ ਇਹ ਇਸ ਤਰ੍ਹਾਂ ਕਿ ਸਿੱਧੂ ਮੂਸੇਵਾਲੇ ਜਿਹੜੇ ਮਾਮਲੇ ਦੇ ਵਿੱਚ ਵੀ ਇਹ ਜਿਹੜਾ ਹੋਇਆ ਹੈਗਾ ਕਿ ਉਹਨਾਂ ਨੂੰ ਫੜਿਆ ਜਾਂਦਾ, ਫੜ ਕੇ ਉਹਨਾਂ ਨੂੰ ਫਿਰ ਗੋਲੀ ਮਾਰੀ ਜਾਂਦੀ ਆ, ਫਿਰ ਉਹਨੂੰ ਹਸਪਤਾਲ 'ਚ ਦਾਖਲ ਕਰਾਇਆ ਜਾਂਦਾ। ਜਾਣੀ ਕਿ ਇੱਕ ਇਹ ਡਰਾਮਾ ਚੱਲ ਰਿਹਾ, ਇੱਕ ਕਹਾਣੀ ਚੱਲ ਰਹੀ ਹੈ ਇਹ, ਜਿਸ ਤਰ੍ਹਾਂ ਫਿਲਮਾਂ ਦੀ ਕਹਾਣੀ ਹੁੰਦੀ ਆ, ਸਭ ਕੁਝ ਉਸ ਤਰ੍ਹਾਂ ਹੀ ਆ, ਸਾਰਾ ਪੁਲਿਸ ਨੂੰ ਪਤਾ ਹੀ ਆ।
ਪਰ ਗੱਲ ਇੱਥੇ ਆਪਾਂ ਫੇਕ ਐਨਕਾਊਂਟਰਾਂ ਦੀ ਕੀਤੀ ਆ ਕਿ ਕਿੰਨੇ ਦਹਾਕਿਆਂ ਤੋਂ ਕਿਵੇਂ ਹੋ ਰਹੇ ਨੇ, ਕਿਹਦੀ ਸ਼ਹਿ ਤੇ ਹੋ ਰਹੇ ਨੇ, ਪੁਲਿਸ ਕਿਉਂ ਕਰ ਰਹੀ ਆ, ਕੀ ਇਹਦਾ ਰੀਜਨ ਆ, ਕਿਸੇ ਨੇ ਅਜੇ ਤੱਕ ਇਹਦਾ ਰੀਜਨ ਪੜ੍ਹਿਆ? ਪਰ ਤੁਹਾਨੂੰ ਪਹਿਲਾਂ ਪਤਾ ਕਿ ਮੈਂ ਦੱਸਿਆ ਕਿ 93 ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਤਾਂ ਮੋਹਾਲੀ ਦੀ CBI court ਵੱਲੋਂ ਜਿਹੜਾ ਲਗਾਤਾਰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੁਸੀਂ ਦੇਖਿਆ ਕਿ ਪੰਜ ਜਿਹੜੇ ਕੋਈ SSP ਸੀ, ਕੋਈ DSP ਸੀ, ਕੋਈ ਇੰਸਪੈਕਟਰ ਸੀ, ਕੋਈ ASI ਸੀ, ਜਿਹਨੂੰ ਕਿ ਉਮਰ ਕੈਦ ਹੋਈ ਆ ਪੰਜ ਜਣਿਆਂ ਨੂੰ ਜਿਹੜਾ CBI ਦੀ ਕੋਰਟ ਵੱਲੋਂ ਜਿਹੜਾ, ਉਸ ਤੋਂ ਪਹਿਲਾਂ ਵੀ ਕਈ ਇਹੋ ਜਿਹੇ ਦੋਸ਼ੀਆਂ ਨੂੰ ਜਿਹੜੀ ਉਮਰ ਕੈਦ ਕੀਤੀ ਆ, ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਆ, ਤੇ ਅਜੇ ਬਹੁਤ ਸਾਰੇ ਜਿਹੜੇ ਇਹੋ ਜਿਹੇ ਬਚੇ ਵੀ ਬੈਠੇ ਆ। ਤੇ ਹੁਣ ਤੁਸੀਂ ਕਰਨਲ ਦਾ ਮਾਮਲਾ ਦੇਖ ਲਓ। ਇੱਥੇ ਤੁਸੀਂ ਗਰੀਬ ਬੰਦਾ ਜਿਹੜਾ, ਗਰੀਬ ਦਾ ਕਹਿਣ ਦਾ ਭਾਵ ਇਹ ਨਹੀਂ ਕਿ ਇੱਕ ਤਾਂ ਹੁੰਦਾ ਗਾ ਵੀ ਆਪਾਂ ਘਰੋਂ ਗਰੀਬੀ ਲਾ ਲਈਏ, ਆਰਥਿਕ ਤੌਰ ਤੇ ਲਾ ਲਈਏ, ਜਾਂ ਆਪਾਂ ਕਿਸੇ ਹੋਰ ਆਪਾਂ ਜਾਤੀ ਦੇ ਨਾਲ ਸੰਬੰਧ ਲਾ ਲਈਏ ਕਿ ਕੁਦਰਤ ਵੱਲੋਂ, ਜਾਂ ਆਪਾਂ ਉਹਨਾਂ ਦੇ ਕੋਲ ਕੋਈ ਜ਼ਮੀਨ ਨਹੀਂ ਜਾਂ ਕੋਈ ਹੋਰ ਨਹੀਂ, ਉਹ ਗਰੀਬ ਹੁੰਦਾ। ਗਰੀਬ ਇੱਕ ਉਹ ਹੁੰਦਾ ਕਿ ਤੁਹਾਡੇ ਕੋਲੇ ਸਾਰਾ ਕੁਝ ਰੁਪਈਆ ਵੀ ਆ, ਤੁਹਾਡੇ ਕੋਲ ਸਾਰਾ ਕੁਝ ਆ, ਤੁਹਾਡੇ ਕੋਲ ਜ਼ਮੀਨਾਂ ਵੀ ਆ, ਜਾਇਦਾਦਾਂ ਵੀ ਆ, ਤੁਹਾਡੀ ਪਰ ਗੱਲ ਨਹੀਂ ਸੁਣੀ ਜਾਂਦੀ। ਤੁਹਾਨੂੰ ਕੁੱਟਿਆ ਜਾਂਦਾ, ਤੁਹਾਨੂੰ ਮਾਰਿਆ ਜਾਂਦਾ। ਬੇਸ਼ੱਕ ਤੁਸੀਂ ਫੌਜ ਦੇ ਕਰਨਲ ਹੋ, ਜਿਵੇਂ ਆਪਾਂ ਕਰਨਲ ਬਾਠ ਦੀ ਗੱਲ ਕਰ ਲਈਏ, ਉਹਨਾਂ ਦੇ ਕੋਲ ਸਾਰੇ ਸੋਰਸ ਨੇ, ਰੁਪਈਆ ਵੀ ਆ, ਰੱਬ ਦਾ ਦਿੱਤਾ ਹੋਇਆ ਸਾਰਾ ਕੁਝ ਆ, ਪਰ ਲੜਾਈ ਉਹਨਾਂ ਨੇ ਜੱਦੋ-ਜਹਿਦ ਕੀਤੀ, ਉਹਨਾਂ ਦੀ ਪਤਨੀ ਜਸਵਿੰਦਰ ਕੌਰ ਨੇ। ਪਰ ਨੱਕ ਦੇ ਵਿੱਚ ਇੱਕ ਇਹ ਗੱਲ ਮੰਨਣੀ ਪਊ, ਪੁਲਿਸ ਵਾਲਿਆਂ ਦੇ ਨੱਕ ਦੇ ਵਿੱਚ ਦਮ ਕਰ ਦਿੱਤਾ। ਤੇ CBI court ਦੇ ਤੱਕ ਜਿਹੜਾ ਮਾਮਲਾ, ਉਹ ਜਸਵਿੰਦਰ ਕੌਰ ਆ ਜਿਹੜੀ ਪਤਨੀ ਕਰਨਲ ਬਾਠ ਦੀ, ਜਿਹੜੀ ਪੁਸ਼ਪਿੰਦਰ ਸਿੰਘ ਕਰਨਲ ਆ, ਕਿਉਂਕਿ ਉਹਨਾਂ ਦਾ ਮੁੰਡਾ ਜਿਹੜਾ, ਉਹਦਾ ਪਤੀ ਤੇ ਮੁੰਡਾ ਜਿਹੜਾ ਬੇਰਹਿਮੀ ਦੇ ਨਾਲ ਕੁੱਟਿਆ ਸੀ। ਬੜੇ ਲਾਲਚ ਦਿੱਤੇ ਉਹਨਾਂ ਨੂੰ, ਕਿੰਨੇ ਕਰੋੜਾਂ ਦੇ ਲਾਲਚ ਆਏ, ਪਰ ਇੱਥੇ ਲਾਲਚਾਂ ਦੀ ਗੱਲ ਨਹੀਂ, ਇੱਥੇ ਜ਼ਮੀਰਾਂ ਦੀ ਗੱਲ ਹੁੰਦੀ ਆ। ਕਈ ਦੇਖਦੇ ਆ ਕਿ ਆਪਣੇ ਭਰਾ ਦਾ ਕਤਲ ਕਰਵਾ ਕੇ ਜਿਹੜਾ ਉਹ ਚਾਚੇ ਤਾਏ ਮੁੱਲ ਵੱਟ ਜਾਂਦੇ ਆ, ਜਾਂ ਭਰਾ ਹੀ ਭਰਾ ਦਾ ਮੁੱਲ ਵੱਟ ਜਾਂਦਾ, ਰੁਪਈਏ ਲੈ ਕੇ ਜਿਹੜਾ ਚੁੱਪ ਕਰ ਜਾਂਦਾ ਗਾ। ਇਹ ਰੁਪਈਆ ਇਹੋ ਜਿਹੀ ਚੀਜ਼ ਆ, ਪਰ ਉਹ ਕਰਨਲ ਪਰਿਵਾਰ ਨਾ ਵਿਕਿਆ ਨਾ ਝੁਕਿਆ ਤੇ ਅਣਖ ਦੀ ਲੜਾਈ ਜਿਹੜੀ ਅੱਜ ਵੀ ਲੜ ਰਹੇ ਆ। ਤੇ ਕਹਿਣ ਦਾ ਭਾਵ ਹੈ ਕਿ ਇਹਨਾਂ ਵਰਦੀਧਾਰੀ ਗੁੰਡਿਆਂ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਮੁਕੱਦਮਾ ਦਰਜ ਹੋਵੇ। ਮਾਮਲਾ ਹਾਈ ਕੋਰਟ ਵਿੱਚ ਚਲਿਆ ਗਿਆ, ਸਿੱਟ ਬਣ ਗਈ, ਸਿੱਟ ਤੋਂ ਬਾਅਦ ਹੁਣ CBI court ਦੇ ਜਿਹੜੇ ਹਵਾਲੇ ਹੋਇਆ। ਪਰ ਵੱਡੀ ਗੱਲ ਇਹ ਆ ਕਿ 5-6 ਮਹੀਨੇ ਹੋ ਗਏ, ਨਾ ਉਹ ਜ਼ਮਾਨਤ ਕਰਾਉਂਦੇ ਆ। ਇੱਕ ਨੇ ਜ਼ਮਾਨਤ ਦੀ ਅਰਜ਼ੀ ਲਾਈ ਸੀ ਰੌਣੀ ਸਿੰਘ ਨੇ, ਉਹਦੀਆਂ ਸਾਰੀਆਂ ਜ਼ਮਾਨਤਾਂ ਜਿਹੜੀਆਂ ਖਾਰਜ ਹੋਈਆਂ ਨੇ, ਬਾਕੀ ਨੇ ਲਾਈ ਨਹੀਂ। ਦੇਖੋ, ਅੱਜ ਉਹ ਚਾਹੇ ਪੁਲਿਸ ਲਾਈਨ ਦੇ ਵਿੱਚ ਆ, ਡਿਊਟੀ ਵੀ ਕਰ ਰਹੇ ਆ, ਤੇ ਉਹਨਾਂ ਤੇ ਸੰਗੀਨ ਜਿਹੜੀਆਂ ਧਾਰਾਵਾਂ ਵੀ ਲੱਗੀਆਂ ਹੋਈਆਂ ਨੇ। ਨਵਾਂ ਕਾਨੂੰਨ ਆਇਆ BNS ਤਹਿਤ, ਜਿਹੜੇ ਉਹਦੇ ਤਹਿਤ ਵੀ ਜਿਹੜੀਆਂ ਉਹਦੇ ਉੱਤੇ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹਨਾਂ ਤੇ ਪਰਚੇ ਦਰਜ ਵੀ ਆ, FIR ਦੀ ਜਿਹੜੀ ਆ ਮੁਕੱਦਮਾ ਜਿਹੜਾ ਉਹ ਦਰਜ ਵੀ ਹੋਇਆ ਹੋਇਆਗਾ, ਪਰ ਫੇਰ ਵੀ ਉਹ ਆਰਾਮ ਨਾਲ ਘਰੇ ਆਉਂਦੇ ਆ, ਆਰਾਮ ਨਾਲ ਡਿਊਟੀ ਜਾਂਦੇ ਆ, ਕੋਈ ਉਹਨਾਂ ਦੀ ਗ੍ਰਿਫਤਾਰੀ ਨਹੀਂ। ਤੇ ਇੱਥੇ ਕੋਈ ਗਰੀਬ ਮਾਤੜ ਮਾੜਾ ਮੋਟਾ ਕਿਸੇ ਨਾਲ ਲੜ ਪਏ, ਅਗਲਾ ਫੋਨ ਕਰ ਦਿੰਦਾ ਪੁਲਿਸ ਨੂੰ ਤੇ ਝੱਟ ਫੜ ਕੇ ਲੈ ਜਾਂਦੀ ਆ।
ਤੇ ਜਾਣੀ ਕਿ ਇੱਥੇ ਇਹ ਇੱਕ ਗੁੰਡਾਗਰਦੀ ਦਾ ਜਿਹੜਾ ਰਾਜ ਆ, ਇਹ ਪਤਾ ਨਹੀਂ ਕਿਉਂ ਚੱਲ ਰਿਹਾ। ਤੇ ਆਪਾਂ ਦੋਸ਼ ਲਾਉਂਦੇ ਆ ਕਿ ਫਲਾਨੀ ਸਰਕਾਰ ਨੇ ਫਲਾਨੇ ਵੇਲੇ ਐਂ ਕਰ ਦਿੱਤਾ। ਜੇ ਉਹਨਾਂ ਨੇ ਕੀਤਾ ਸੀ, ਉਹਨਾਂ ਨੇ ਗਲਤੀਆਂ ਕੀਤੀਆਂ ਸੀ, ਤਾਂ ਭਾਈ ਤੁਹਾਨੂੰ ਲਿਆਂਦਾ, ਤਾਂ ਲੋਕਾਂ ਨੇ ਬਦਲਾਅ ਲਿਆਂਦਾ। ਜੇ ਉਹੀ ਕੁਝ ਤੁਸੀਂ ਕਰਨਾ ਸੀ ਤਾਂ ਫਿਰ ਇਹਦਾ ਫਰਕ ਤੇ ਉਹਨਾਂ 'ਚ ਤੇ ਤੁਹਾਡੇ 'ਚ ਫਰਕ ਕੀ ਰਹਿ ਗਿਆ? ਹੁਣ ਬੰਦਾ ਕਈ ਵਾਰੀ ਕਹਿ ਦਿੰਦਾ ਕਿ ਜੀ ਫਲਾਨਾ ਨਾਲ ਲੜ ਪਏ, ਇੱਕ ਆਮ ਗੱਲ ਚੱਲਦੀ ਆ, ਆਪਾਂ ਤੁਹਾਨੂੰ ਥੋੜ੍ਹੀ ਜਿਹੀ ਉਦਾਹਰਨ ਦਿੰਦੇ ਆ, ਤੇ ਉਹ ਅਗਲਾ ਕਹਿੰਦਾ ਜੀ ਉਹ ਅਨਪੜ੍ਹ ਬੰਦਾ ਸੀ, ਤੂੰ ਪੜ੍ਹਿਆ ਲਿਖਿਆ ਸੀ, ਤੇਰੇ ਅਨਪੜ੍ਹ ਤੇ ਪੜ੍ਹੇ ਵਿੱਚ ਕੀ ਫਰਕ ਆ? ਅਗਲਾ ਆਮ ਇੱਕ ਉਦਾਹਰਨ ਦਿੰਦਾ ਵੀ ਚਲੋ ਉਹ ਤਾਂ ਅਨਪੜ੍ਹ ਸੀ ਜਾਂ ਉਹ ਸ਼ਰਾਬੀ ਸੀ ਜਾਂ ਕਬਾਬੀ ਸੀ, ਤੂੰ ਤਾਂ ਭਾਈ ਪੜ੍ਹਿਆ ਲਿਖਿਆ ਸੀ, ਤੂੰ ਤਾਂ ਸੂਝਵਾਨ ਸੀ, ਤੂੰ ਤੇ ਤੁਹਾਡੇ ਵਿੱਚ ਫਰਕ ਕੀ ਹੋਇਆ? ਉਹੀ ਗੱਲ ਇਹ ਆ ਕਿ ਅਸੀਂ ਇਨਕਲਾਬ ਦਾ ਨਾਅਰਾ ਜ਼ਰੂਰ ਲਾਉਂਦੇ ਆ, ਅਸੀਂ ਭਗਤ ਸਿੰਘ ਦੀਆਂ ਗੱਲਾਂ ਜ਼ਰੂਰ ਕਰਦੇ ਆ, ਅਸੀਂ ਊਧਮ ਸਿੰਘ ਦੀਆਂ ਗੱਲਾਂ ਜ਼ਰੂਰ ਕਰਦੇ ਆ, ਪਰ ਉਹਨਾਂ ਤੇ ਖਰੇ ਕੋਈ ਨਹੀਂ ਉਤਰਦਾ। ਸਿਰਫ ਇੱਕ ਸਿਆਸਤ ਕੀਤੀ ਜਾਂਦੀ ਆ, ਕਦੇ ਧਰਮ ਦੇ ਨਾਂ ਤੇ, ਕਦੇ ਜਾਤ ਦੇ ਨਾਂ ਤੇ, ਕਦੇ ਸ਼ਹੀਦਾਂ ਦੇ ਨਾਂ ਤੇ, ਕਦੇ ਭਗਤ ਸਿੰਘ ਦੇ ਨਾਂ ਤੇ, ਕਦੇ ਕਿਸੇ ਦੇ ਨਾਂ ਤੇ, ਜਿਹੜਾ ਕਿ ਵੋਟਾਂ ਬਟੋਰਨ ਦੀ ਖਾਤਰ ਸਿਰਫ ਸਰਕਾਰਾਂ ਬਣਾਈਆਂ ਜਾਂਦੀਆਂ, ਉਦੂੰ ਉਰਾਂ ਤੇ ਪਰਾਂ ਕੁਝ ਨਹੀਂ। ਤੇ ਉਹੀ ਕੰਮ ਆ ਜਿਹੜਾ ਉਹ ਜੋ ਚੱਲ ਰਿਹਾ ਹੈਗਾ। ਤੇ ਤੁਸੀਂ ਇਹ ਜ਼ਰੂਰ ਦੱਸਿਓ ਕਮੈਂਟ ਕਰਕੇ ਜਿਹੜਾ ਕਿ ਕਰਨਲ ਪਰਿਵਾਰ ਦਾ ਮਾਮਲਾ ਇੰਨਾ ਟਾਈਮ ਹੋ ਗਿਆ, ਅਜੇ ਤੱਕ ਫੜਿਆ ਨਹੀਂ ਗਿਆ। ਚਲੋ CBI ਦੀ ਜਿਹੜੀ ਜਾਂਚ ਆ ਉਹ ਚੱਲ ਰਹੀ ਆ, ਤੇ ਪਰ ਇਹਨਾਂ ਦੇ ਉੱਪਰ ਜਿਹੜਾ ਕਿ ਇਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਪੁਲਿਸ ਨੇ, ਵੱਡਾ ਸਵਾਲ ਇਹ ਆ। ਤੇ ਝੂਠੇ ਐਨਕਾਊਂਟਰ ਦਾ ਜਿਹੜਾ ਅੱਜ ਐਨਕਾਊਂਟਰ ਕੀਤਾ ਗਾ, ਤੇ ਤੁਸੀਂ ਇਹਦੇ ਤੇ ਕਮੈਂਟ ਕਰਨੇ ਆ ਜਾਂ ਪਹਿਲਾਂ ਐਨਕਾਊਂਟਰ ਕੀਤੇ ਆ ਤੇ ਇਹਦੇ ਉੱਤੇ ਵੀ ਕਮੈਂਟ ਕਰਨੇ ਆ ਜ਼ਰੂਰ ਤੁਸੀਂ, ਤੇ ਆਪਣਾ ਵੀਡੀਓ ਨੂੰ ਸਾਂਝਾ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ, ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।